ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀਆਂ ਦੇ ਚਰਨ ਕਮਲਾਂ ਵਿੱਚ ਅਰਦਾਸ, ਬੇਨਤੀ, ਜੋਦੜੀ ਪ੍ਰਾਰਥਨਾ ਹੈ। ਸਾਰੀ ਲੋਕਾਈ ਦਾ, ਸਾਰੇ ਸੰਸਾਰ ਦਾ ਭਲਾ ਕਰੋ ਸੱਚੇ ਪਾਤਸ਼ਾਹ। ਹੜ੍ਹਾਂ ਦੀ ਮਾਰ ਹੇਠ ਜੋ ਇਲਾਕਾ ਆਇਆ ਏ, ਇਸ ਟਾਈਮ ਅਸੀਂ ਹਰੀਕੇ ਹੈੱਡ ਤੇ ਖੜ੍ਹੇ ਹਾਂ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਵਿੱਚ ਜੋਦੜੀ ਹੈ, ਜੋ ਕਿਸਾਨਾਂ ਦਾ, ਮਾਲ ਡੰਗਰ ਦਾ ਭਲਾ ਕਰੋ, ਫਸਲਾਂ ਮਾਰੀਆਂ ਗਈਆਂ ਭਲਾ ਕਰੋ ਸੱਚੇ ਪਾਤਸ਼ਾਹ। ਅਸੀਂ ਅਲਪੱਗ ਜੀਵ ਹਾਂ, ਅਸੀਂ ਭੁੱਲਣਹਾਰ ਹਾਂ, ਜਲ ਦੇਵਤਾ ਜੀ ਬਖਸ਼ੋ। ਧੰਨ ਮੇਰੇ ਕਲਗੀਧਰ ਪਿਤਾ ਜੀ, ਧੰਨ ਮੇਰੇ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸ਼ਹੀਦ ਸਿੰਘੋ, ਆਪ ਦੇ ਸੰਸਾਰ ਦੀ ਜਾਨ ਮਾਲ ਦੀ ਰੱਖਿਆ ਕਰੋ, ਕਿਸਾਨਾਂ ਦਾ, ਸਾਰੀ ਲੋਕਾਈ ਦਾ ਮਹਾਰਾਜ ਆਪ ਕਿਰਪਾ ਕਰਕੇ ਭਲਾ ਕਰੋ, ਆਪ ਰੱਖਿਆ ਕਰੋ। ਸਰਕਾਰਾਂ ਦੇ ਵੱਸ ਦੀ ਗੱਲ ਨਹੀਂ, ਸਾਡੇ ਵੱਸ ਦੀ ਗੱਲ ਨਹੀਂ। ਸੱਚੇ ਪਾਤਸ਼ਾਹ ਆਪ ਕਿਰਪਾ ਕਰੋ, ਸਾਨੂੰ ਬਖਸ਼ੋ। ਹਮ ਅਵਗੁਣ ਭਰੇ ਏਕ ਗੁਣ ਨੇ, ਅਵਗੁਣਾਂ ਦੇ ਭਰੇ ਹਾਂ, ਆਪ ਬਖਸ਼ੰਦ ਪਿਤਾ ਸਾਨੂੰ ਬਖਸ਼ ਲਓ। ਇਹ ਜਲ ਤੋਂ ਸਾਨੂੰ ਰਾਹਤ ਦਿਵਾਓ ਸੱਚੇ ਪਾਤਸ਼ਾਹ, ਭਲਾ ਕਰੋ। ਰਾਤ ਦਿਨ ਕਿਸਾਨ ਜਥੇਬੰਦੀਆਂ, ਗੁਰਮੁਖ ਪਿਆਰੇ ਮਾਈ ਭਾਈ ਜਿਹੜੇ ਇਸ ਪਾਣੀ ਦੀ ਮਾਰ ਹੇਠ ਆ ਰਹੇ ਨੇ, ਉਹਨਾਂ ਦੀ ਰੱਖਿਆ ਆਪ ਕਰੋ ਸੱਚੇ ਪਾਤਸ਼ਾਹ, ਕਿਰਪਾ ਕਰੋ। ਸੁਖ ਹੋਵੇ ਨਾਮ ਚਿਤ ਆਵੇ ਗੁਰੂ ਨਾਨਕ।